ਮਿੱਤਰੋ, ਚਾਹ ਠੰਡੀ ਹੈ ਮੇਰਾ ਵੀਰ, ਜੇ ਗਵਾਉਣਾ ਤਾਂ ਚਾਹ ਕੈੜੀ ਜੀ ਪਵਾ ਕੇ ਰੱਖੋ ਵਿੱਚ ਗਲਾਸ। 1 1 1 ਚੱਲ। ਕੰਡੇ ਰਾਖੀ ਕਰਦੇ ਰਹਿ ਗਏ, ਆ ਭੌਰੇ ਨਜ਼ਾਰਾ ਲੈ ਗਏ। ਕੰਡੇ ਰਾਖੀ ਕਰਦੇ ਰਹਿ ਗਏ, ਲੰਡਨ ਤੋਂ ਆਏ ਵਪਾਰੀ, ਪਤਾ ਨਹੀਂ ਕਰੇਜ਼ੀ ਕਿਉਂ ਵਲੈਤ ਲਈ, ਸਾਰੀਆਂ ਪੰਜਾਬ ਚ ਕੁਵਾਰੀਆਂ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ।
ਅੰਬਰਾਂ ਤੇ ਲਾਉਣੀ ਉਡਾਰੀਆਂ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਅੰਬਰਾਂ ਤੇ ਲਾਉਣੀ ਉਡਾਰੀਆਂ।
ਫੁੱਲ ਕੋਈ ਵਲੈਤ ਵਾਲਾ ਲੈ ਗਿਆ। ਫੁੱਲ ਕੋਈ ਵਲੈਤ ਵਾਲਾ ਲੈ ਗਿਆ, ਉੱਡਦਾ ਮੈਂ ਰਹਿ ਗਿਆ ਕਿਆਰੀਆਂ। ਮਿੱਤਰਾਂ ਦੀ ਛਤਰੀ ਤੋਂ, ਮਿੱਤਰਾਂ ਦੀ ਛਤਰੀ ਤੋਂ। ਸਾਲਾ ਸਾ ਰੱਖ ਤਾੜ ਕੇ ਪਾਪੀ ਭੇਡਾਂ ਅਤੇ ਛਲਾਰੂਆਂ ਨੂੰ, ਤੈਰਨ ਦੇ ਗੁਰਨਾਂ ਦਾ ਸੱਤ ਪਤਣਾ ਦੇ ਤਾਰੂਆਂ ਨੂੰ। ਓਏ ਹੰਢਿਆ ਬੰਦਾ ਅੱਖ ਦੇ ਪੋਰ ਨਾਲ ਚਵਲਾਂ ਢੋ ਲੈਂਦਾ, ਥੱਪੜ ਮਾਰ ਕੇ ਅੜਬ ਪੰਜਾਬੀ
ਅਸਲਾ ਖੋਹ ਲੈਂਦਾ। ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ।
ਓਏ ਥੱਪੜ ਮਾਰ ਕੇ
ਅੜਬ ਪੰਜਾਬੀ ਅਸਲਾ।